ਕੀ ਫਤਿਹ। ਅੱਜ ਸਾਡੀ ਜ਼ਿਲ੍ਹਾ ਜਲੰਧਰ ਵੱਲੋਂ ਖਨੌਰੀ ਬਾਰਡਰ ਤੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨੀ ਯੋਧੇ, ਅਸੀਂ ਕਹਿ ਸਕਦੇ ਜਿੰਦਾ ਸ਼ਹੀਦ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਅੱਜ 16ਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠੇ ਹਨ। ਉਹਨਾਂ ਵੱਲੋਂ ਜੋ ਸਾਨੂੰ ਡਿਊਟੀਆਂ ਲਗਾਈਆਂ ਗਈਆਂ, ਜ਼ਿਲ੍ਹਾ ਜਲੰਧਰ ਅੱਜ ਆਪਣਾ ਕਾਫਲਾ ਲੈ ਕੇ ਪੰਜ ਗੱਡੀਆਂ ਜਾ ਰਹੀਆਂ ਆ। ਇੱਥੋਂ ਘੱਟ ਤੋਂ ਘੱਟ 20-25 ਬੰਦੇ ਜਾ ਰਹੇ ਆ। ਜੋ ਅਸੀਂ ਭੁੱਖ ਹੜਤਾਲ ਜਿੱਥੇ ਮਰਨ ਵਰਤ ਤੇ ਬੈਠੇ ਆ ਡੱਲੇਵਾਲ ਸਾਹਿਬ, ਉਹਨਾਂ ਦਾ ਸਮਰਥਨ ਦੇਣ ਵਾਸਤੇ ਅੱਜ ਗੁਰੂ ਘਰਾਂ ਦੇ ਵਿੱਚ ਵੀ ਅਰਦਾਸ ਬੇਨਤੀ ਕੀਤੀ ਉਹਨਾਂ ਦੀ ਸਿਹਤਯਾਬੀ ਵਾਸਤੇ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਵੀ ਰੱਖੇ ਤੇ ਮੋਰਚਾ ਵੀ ਫਤਿਹ ਕਰਕੇ ਅਸੀਂ ਆਈਏ। ਹੁਣ ਅਸੀਂ ਇੱਥੋਂ ਸਾਡੇ ਨਾਲ ਦਾਸ ਜ਼ਿਲ੍ਹਾ ਜਨਰਲ ਸਕੱਤਰ ਪਰਮਜੀਤ ਸਿੰਘ ਅਕਲਪੁਰ, ਹਰਜਿੰਦਰ ਸਿੰਘ ਜੀ ਸੀਨੀਅਰ ਵਾਈਸ ਪ੍ਰਧਾਨ ਜ਼ਿਲ੍ਹਾ, ਅਵਤਾਰ ਸਿੰਘ ਜੀ ਵਾਈਸ ਪ੍ਰਧਾਨ ਜ਼ਿਲ੍ਹਾ, ਬਲਜਿੰਦਰ ਸਿੰਘ ਜੀ ਬਿੱਟੂ ਬਲਾਕ ਪ੍ਰਧਾਨ ਫਿਲੌਰ, ਸਾਡੇ ਪ੍ਰੈਸ ਸਕੱਤਰ ਫਿਲੌਰ ਦੇ ਬਲਾਕ ਦੇ ਸੁਖਵਿੰਦਰ ਸਿੰਘ ਜੀ ਰੀਟਾ ਭਾਜੀ, ਹੋਰ ਸਾਡੇ ਜਿੰਨੇ ਵੀ ਸਾਡੇ ਸਤਿਕਾਰਯੋਗ ਬਜ਼ੁਰਗ, ਸਾਡੇ ਹੋਰ ਵੀ ਜਿਹੜੇ ਸਾਡੇ ਤੋਂ ਪਹਿਲਾਂ ਤੁਰ ਗਏ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਮਗਰ ਕਾਫਲਾ ਜਿਹੜੀ ਕਿ 5-5 ਦਿਨ ਦੀ ਡਿਊਟੀ ਲਵਾਈ ਲੱਗੀ ਆ, 25-25 ਦਿਨ ਵਾਸਤੇ, 20-20, 25-25 ਬੰਦਿਆਂ ਦੀ। ਪੰਜਵੇਂ ਦਿਨ ਅਸੀਂ ਵਾਪਸ ਆਉਣਾ ਆ। ਦੂਸਰਾ ਜਥਾ ਇੱਥੋਂ 20-25 ਬੰਦਿਆਂ ਦਾ ਰਵਾਨਗੀ ਹੋਊਗਾ, ਉਧਰੋਂ ਜਦ ਪਹੁੰਚ ਜਾਊਗਾ, ਉਧਰੋਂ ਅਸੀਂ ਵਾਪਸ ਆਉਣਾ ਆ। ਇਹੀ ਬੇਨਤੀ ਹੈ, ਜਿੰਨੇ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਬੈਠੇ ਘਰਾਂ ਦੇ ਵਿੱਚ, ਹੋਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ, ਇਹ ਮੌਕਾ ਹੁਣ ਪਿੱਛੇ ਹਟਣ ਦਾ ਨਹੀਂ ਆ, ਆਪਾਂ ਮੋਰਚਾ ਫਤਿਹ ਕਰਨ ਦਾ ਆ। ਸਾਰੇ ਵੱਧ ਚੜ੍ਹ ਕੇ ਸਮਰਥਨ ਦਿਓ, ਜਿਹੜਾ ਮੋਰਚਾ ਫਤਿਹ ਕਰਕੇ ਆਈਏ। ਸਾਡੇ ਡੱਲੇਵਾਲ ਸਾਹਿਬ ਨੇ ਆਪਣਾ ਜੋ ਵੀ ਪ੍ਰਣ ਕੀਤਾ ਆ, ਉਹ ਬਹੁਤ ਸ਼ਲਾਘਾਯੋਗ ਆ। ਜਿੰਦਾ ਸ਼ਹੀਦ ਜਿਹਨੂੰ ਕਹਿੰਦੇ ਆ, ਉਹ ਉਹਨਾਂ ਨੂੰ ਇਹ ਖਿਤਾਬ ਦੇਣਾ ਚਾਹੀਦਾ ਗੌਰਮੈਂਟ ਨੂੰ, ਜਿਹੜੇ ਇਸ ਵੇਲੇ 16ਵੇਂ ਦਿਨ ਦੇ ਵਿੱਚ ਜਿਹੜੀਆਂ ਉਹਨਾਂ ਦਾ ਭਾਰ ਵੀ 10 ਤੋਂ 12 ਕਿਲੋ ਘਟ ਗਿਆ ਤੇ ਕਿਡਨੀਆਂ ਵੀ ਬਹੁਤ ਡੈਮੇਜ ਹੋ ਰਹੀਆਂ ਡਾਕਟਰਾਂ ਦੀ ਰਿਪੋਰਟਾਂ ਅਨੁਸਾਰ। ਮੈਂ ਇਹੀ ਬੇਨਤੀ ਕਰਦਾ ਸਾਰੀ ਸੰਗਤ ਨੂੰ, ਕਿਸਾਨ ਵੀਰਾਂ ਨੂੰ, ਖਾਸ ਕਰਕੇ ਦੁਆਬੇ ਦੇ ਲੋਕਾਂ ਨੂੰ, ਮਾਝਾ ਤੇ ਮਾਲਵਾ ਦਾ ਪੱਬਾਂ ਭਾਰ ਆ, ਜਿਹੜਾ ਦੁਆਬਾ ਬਹੁਤ ਠੰਡਾ ਚੱਲ ਰਿਹਾ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚਿਆਂ ਦੇ ਵਿੱਚ ਡਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੋਂ ਸਾਡਾ ਫਿਲੌਰ ਤੋਂ ਜਲੰਧਰ ਜ਼ਿਲ੍ਹੇ ਵੱਲੋਂ ਜਥਾ ਚੱਲਿਆ ਆ ਖਨੌਰੀ ਬਾਰਡਰ ਤੇ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਅੱਜ ਉਹਨਾਂ ਦਾ 16ਵਾਂ ਦਿਨ ਆ ਜਿਹੜਾ ਮਰਨ ਵਰਤ ਦਾ ਚੱਲ ਰਿਹਾ ਆ। ਇਸ ਕਰਕੇ ਉਹਨਾਂ ਦਾ ਸਮਰਥਨ ਕਰਨ ਵਾਸਤੇ ਸਾਡੇ ਸਾਰੇ ਵੀਰ ਤਕਰੀਬਨ ਕੋਈ 25 ਕੁ ਬੰਦੇ ਇੱਥੋਂ ਫਿਲੌਰ ਤੋਂ ਚੱਲਣ ਲੱਗੇ ਆ। ਕੁਛ ਚਲੇ ਗਏ ਆ, ਕੁਛ ਅਸੀਂ ਹੁਣ ਤੁਰਨ ਲੱਗੇ ਆ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ।
ਬਲਾਕ ਫੌਜ ਦੀ ਜਿਹੜੀ ਟੀਮ ਆ, ਉਹ ਕਿੰਨੇ ਕਿੰਨੇ ਦਿਨ ਡਿਊਟੀ ਲੱਗੂ, ਕਿੰਨੇ ਦਿਨਾਂ ਬਾਅਦ ਜਾਣਾ?
5-5 ਦਿਨ ਦੀ ਡਿਊਟੀ।
ਫਿਲੌਰ ਬਲਾਕ ਵੱਲੋਂ ਜਾ ਰਹੇ ਹਾਂ।
ਫਿਲੌਰ ਬਲਾਕ ਵੱਲੋਂ ਸਾਡੀ 5 ਦਿਨ ਦੀ ਡਿਊਟੀ ਆ। ਸਾਰੇ ਜ਼ਿਲ੍ਹੇ ਦੂਜੇ ਦੂਜੇ ਸਾਰੇ
ਸਾਡੇ ਜ਼ਿਲ੍ਹਾ ਪ੍ਰਧਾਨ ਵੱਲੋਂ ਡਿਊਟੀਆਂ ਲਾਈਆਂ ਗਈਆਂ।
ਡਿਊਟੀਆਂ ਲਾਈਆਂ ਗਈਆਂ ਜ਼ਿਲ੍ਹਾ ਪ੍ਰਧਾਨ ਵੱਲੋਂ 5-5 ਦਿਨ ਦੀਆਂ ਸਾਰਿਆਂ ਨੂੰ।
ਚੜ੍ਹ ਕੇ ਪਹੁੰਚੋ ਜੀ। ਸਾਰਿਆਂ ਨੂੰ ਬੇਨਤੀ ਹੈ।
ਸਾਰੇ ਕਿਸਾਨ ਵੀਰਾਂ ਨੂੰ।
ਨਵੇਂ ਪ੍ਰਧਾਨ ਜੀ।
ਤੇ ਕੱਲ ਸਾਡੀ ਮੀਟਿੰਗ ਹੋਈ ਸਾਰਿਆਂ ਨੇ, ਉਹਦੇ ਵਿੱਚ ਇਹ ਮਤਾ ਪ੍ਰਧਾਨ ਜੀ ਨੇ ਪਾਸ ਕੀਤਾ, ਜਲੰਧਰ ਪਟਿਆਲਾ ਸਾਹਿਬ ਨੇ, ਕਿ ਪੰਜ ਪੰਜ ਬੰਦੇ ਦਾ ਜਥਾ ਜਾਏ, 5 ਦਿਨ ਹੀ ਰਹੇ ਤੇ ਜਥੇ ਅੱਗੇ ਵੀ ਚਲੇ ਗਏ ਨੇ, ਪੰਜ ਛੇ ਗੱਡੀਆਂ ਚਲੇ ਗਈਆਂ, ਪੰਜ ਛੇ ਹੁਣ ਤਿਆਰ ਨੇ।
ਹੈਲੋ। ਉਹ ਮਹਾਰਾਜ ਆ ਜਾਓ, ਅਸੀਂ ਤਿਆਰ ਆ। ਆ ਜਾ, ਆ ਜਾ ਫਿਰ ਆ ਜਾ।
ਤੇ ਅਸੀਂ ਪੂਰੇ ਦੁਆਬੇ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਚਲੋ ਤੇ ਆਪਣੀ ਜ਼ਮੀਰਾਂ ਨੂੰ ਜਗਾਓ। ਵਾਹਿਗੁਰੂ ਜੀ ਕਾ ਖਾਲਸਾ।